ਪੂਰਨ ਤੱਤ ਵੇਤੇ ਰਾਜੇ ਜੋਗੀ ਮਹਾਨ ਤਪਸਵੀ ਸੰਤ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਵੱਡੇ, ਉਹਨਾਂ ਦੇ ਅੰਮ੍ਰਿਤਮਈ ਬਚਨ ਹਫ਼ਤਾਵਾਰੀ ਸਰਵਣ ਕਰਦੇ ਹਾਂ। ਇਹ ਸਥਾਨ ਗੁਰਦੁਆਰਾ ਈਸ਼ਰ ਪ੍ਰਕਾਸ਼ ਮਹਾਂਪੁਰਸ਼ਾਂ ਦੇ ਨਾਮ ਨਾਲ ਉਹਨਾਂ ਨੂੰ ਸਮਰਪਿਤ ਸੰਤ ਮਹਾਰਾਜ ਜੀ ਰਤਵਾੜਾ ਸਾਹਿਬ ਵਾਲਿਆਂ ਨੇ ਸਥਾਪਨ ਕੀਤਾ। ਸੇਵਾ ਮਿਲ ਗਈ ਆਪਾਂ ਸਾਰਿਆਂ ਨੂੰ। ਹਰ ਐਤਵਾਰ ਉਹਨਾਂ ਦੇ ਅੰਮ੍ਰਿਤਮਈ ਬਚਨ ਸੁਣਦੇ ਹਾਂ, ਜਿਹਨੂੰ ਕਿਹਾ ਪ੍ਰਭ ਜੀ ਬਸਹਿ ਸਾਧ ਕੀ ਰਸਨਾ, ਪੂਰਨ ਸਾਧੂ ਦੀ ਰਸਨਾ ਤੇ ਪੂਰਨ ਬੋਲ ਨੇ ਪਰਮੇਸ਼ਰ ਦੇ, ਗੁਰੂ ਨਾਨਕ ਦੇ। ਕਿੰਨੇ ਪਿਆਰ ਵਾਲੇ, ਕਿੰਨਾ ਰਸ ਭਰਿਆ ਹੈ, ਕਿੰਨੀ ਇਕਾਗਰਤਾ ਹੈ, ਕਿੰਨੀ ਸਰਲਤਾ ਹੈ, ਸਮਝਾ ਰਹੇ ਨੇ। ਬਹੁਤ ਡੂੰਘੀਆਂ ਡੂੰਘੀਆਂ ਗੱਲਾਂ ਦੱਸੀਆਂ ਵੀ ਅਕਾਲ ਪੁਰਖ ਤਾਂ ਨਿਰਗੁਣ ਹੈ, ਨਿਰਾਕਾਰ ਹੈ, ਉਹਦਾ ਚੱਕਰ ਚਾਹੇ ਨਰ ਬਰਨ ਜਾਤ ਅਰ ਪਾਤ ਨਾਹਿ ਜੇ, ਉਹਦਾ ਧਿਆਨ ਕਿਵੇਂ ਧਰ ਲਏਗਾ? ਉਹਦਾ ਧਿਆਨ ਤਾਂ ਬ੍ਰਹਮ ਗਿਆਨੀ ਹੈ, ਉਸ ਧਿਆਨ 'ਚ ਲੀਨ ਹੁੰਦਾ ਹੈ, ਸਵੈ ਸਰੂਪ 'ਚ ਲੀਨ ਹੋ ਜਾਂਦਾ ਹੈ। ਜਗਿਆਸੂ ਦਾ ਤਾਂ ਜੋ ਸ਼ੁਰੂ ਹੁੰਦੀ ਹੈ ਉਹ ਗੁਰੂ ਤੋਂ ਹੁੰਦੀ ਹੈ। ਗੁਰੂ ਪਰਮੇਸ਼ਰ ਇੱਕੋ ਹੀ ਹੈ, ਗੁਰ ਪਰਮੇਸ਼ਰ ਏਕੋ ਜਾਣ। ਰੱਬ ਹੀ ਗੁਰੂ ਰੂਪ ਧਾਰ ਕੇ ਸੰਸਾਰ ਤੇ ਆ ਗਿਆ। ਗੁਰੂ ਨਾਲ ਜੁੜ ਜਾਓ, ਅਕਾਲ ਪੁਰਖ ਨਾਲ ਜੁੜਨਾ ਹੈ, ਪਰਮੇਸ਼ਰ ਨਾਲ, ਰੱਬ ਨਾਲ ਜੁੜਨਾ ਹੈ। ਇਸ ਕਰਕੇ ਪਹਿਲਾਂ ਪਹਿਲਾਂ ਗੁਰੂ ਦੀ ਸੇਵਾ ਕਰਨੀ, ਸੰਗਤ ਕਰਨੀ, ਗੁਰੂ ਦੇ ਧਿਆਨ 'ਚ ਜੁੜ ਕੇ ਗੁਰਮੰਤਰ ਦਾ ਅਭਿਆਸ ਕਰਨਾ। ਹੌਲੀ ਹੌਲੀ ਮਨ ਸ਼ੁੱਧ ਹੋ ਜਾਂਦਾ ਹੈ, ਇਕਾਗਰ ਹੋ ਜਾਂਦਾ ਹੈ, ਅੰਤঃਕਰਨ ਸ਼ੁੱਧ ਹੋ ਜਾਂਦਾ ਹੈ, ਫਿਰ ਸ਼ਬਦ ਨੂੰ ਫੜਨ ਲੱਗ ਜਾਂਦਾ ਹੈ। ਸ਼ਬਦ ਬਹੁਤ ਸੂਖਸ਼ਮ ਹੈ, ਮੂਰਤ ਨਾਲੋਂ ਇੱਕ ਚੀਜ਼ ਦਿਸਦੀ ਹੈ, ਸਾਹਮਣੇ ਹੈ, ਉਹਦੇ ਨਾਲ ਧਿਆਨ ਜਲਦੀ ਜੁੜ ਜਾਂਦਾ ਹੈ। ਸ਼ਬਦ ਨਾਲ ਵੀ ਔਖਾ ਜੁੜਦਾ ਹੈ। ਸ਼ਬਦ ਨਾਲ ਜੁੜਦੇ ਜੁੜਦੇ ਧੁਨ 'ਚ ਲੀਨ ਹੋ ਕੇ ਜਦੋਂ ਪੂਰਨ ਸ਼ੁੱਧ ਹੋ ਜਾਂਦਾ ਹੈ, ਉਹਦਾ ਪ੍ਰਕਾਸ਼ ਅੰਦਰ ਉਹਦੇ ਧਿਆਨ 'ਚ ਲੀਨ ਹੋ ਜਾਂਦਾ ਹੈ। ਭਾਈ ਗੋਂਦੇ ਦੀ ਸਾਖੀ ਨਾਲ ਸਮਝਾਇਆ ਕਿੰਨਾ ਗੁਰੂ ਮਹਾਰਾਜ ਦੇ ਨਾਲ ਲੀਨ ਹੋ ਗਏ। ਸੋ ਗੁਰੂ ਦੇ ਮੰਤਰ ਦਾ ਹੀ ਅਭਿਆਸ ਕਰਨਾ ਚਾਹੀਦਾ ਹੈ। ਭਾਈ ਗੁਰਦਾਸ ਜੀ ਵੀ ਕਹਿੰਦੇ ਗੁਰੂ ਦਾ ਮੰਤਰ ਤੋਂ ਇਲਾਵਾ ਹੋਰ ਅਭਿਆਸ ਜਿਹੜੇ ਕਰਨੇ ਮੰਤਰ, ਉਹ ਕਿਸੇ ਲੇਖੇ 'ਚ ਨਹੀਂ ਆਉਂਦੇ ਹੁੰਦੇ। ਸੋ ਇਸ ਤਰ੍ਹਾਂ ਦੇ ਨਾਲ ਹਫ਼ਤਾਵਾਰੀ ਆਪਾਂ ਬਚਨ ਸੁਣਦੇ ਹਾਂ। ਜਿਹਨੇ ਵੀ ਨੇਮ ਨਾਲ, ਪ੍ਰੇਮ ਨਾਲ, ਸ਼ਰਧਾ ਨਾਲ, ਭਰੋਸੇ ਨਾਲ ਹਾਜ਼ਰੀ ਭਰ ਲਈ, ਸਤਿਗੁਰਾਂ ਦੇ ਹਜ਼ੂਰੀ 'ਚ ਹਾਜ਼ਰ ਨਾਜ਼ਰ ਜਾਣ ਕੇ, ਸੋ ਗੁਰੂ ਮਹਾਰਾਜ ਫਿਰ ਉਹ ਬਚਨ ਬਖਸ਼ਿਸ਼ ਕਰਦੇ ਆ।
ਕਰਿਆ ਕਰੋ। ਔਰ ਦੱਸਿਆ ਗੁਰੂ ਦੇ ਸ਼ਬਦ ਦਾ, ਗੁਰੂ ਦੇ ਮੰਤਰ ਦਾ, ਗੁਰੂ ਮੰਤਰ ਦਾ ਤੁਰਦੇ ਫਿਰਦੇ ਬਹਿੰਦੇ ਉੱਠਦੇ ਅਭਿਆਸ ਕਰੋ, ਗੁਰੂ ਨਾਲ ਜੁੜੇ ਰਹੋ ਔਰ ਸੰਗਤ ਕਰੋ। ਪੂਰਨ ਸਾਧੂ ਦੀ ਸੰਗਤ, ਹੁਣ ਪੂਰਨ ਸਾਧੂ ਤਾਂ ਮਿਲਦਾ ਨਹੀਂ, ਜੋ ਉਹਨਾਂ ਦੇ ਬਚਨ ਕੈਸਟਾਂ ਰਾਹੀਂ ਵੀ ਸੁਣਦੇ ਆ, ਉਹ ਵੀ ਹੁਣ ਵੀ ਉਸ ਤਰ੍ਹਾਂ ਹੀ ਆ, ਅਸਰ ਕਰਦੇ ਆ। ABC ਤੋਂ ਲੈ ਕੇ ਅਖੀਰ ਤੱਕ ਮਹਾਂਪੁਰਸ਼ਾਂ ਨੇ ਛੋਟੇ ਜਿਹੇ ਦੀਵਾਨ ਦੇ ਵਿੱਚ ਦੱਸ ਦਿੱਤਾ ਕਿਸ ਤਰ੍ਹਾਂ ਸੁਰਤ ਚੜ੍ਹਦੀ ਹੈ, ਕਿਵੇਂ ਟਿਕਦੀ ਹੈ। ਭਾਈ ਗੋਂਦੇ ਦੀ ਸਾਖੀ ਸੁਣਾ ਕੇ ਵੀ ਇਸ ਜਨਮ 'ਚ ਅਸੀਂ ਗੁਰੂ ਨਾਲ ਜੁੜ ਕੇ ਪਾਰ ਹੋ ਸਕਦੇ ਹਾਂ। ਸੋ ਮਹਾਰਾਜ ਕਿਹਾ ਕਰਦੇ, ਜਿਹੜੇ ਪੂਰਨ ਸਾਧੂ ਦੀ ਸੰਗਤ ਹੈ ਨਾ, ਉਹ ਭਾਗਾਂ ਨਾਲ ਮਿਲਦੀ ਹੈ। ਜੇ ਆਮ ਵੀ ਕੋਈ ਆ ਜਾਏ, ਉਹਦੇ ਭਾਗ ਬਣ ਜਾਂਦੇ ਆ, ਇੱਕ ਦੋ ਜਨਮ 'ਚ ਹੀ ਉਹਦਾ ਬੇੜਾ ਪਾਰ ਹੋ ਜਾਂਦਾ। ਦੇਖ ਲਓ, ਬਹੁਤੇ ਜਨਮ ਨਹੀਂ ਧਾਰਨੇ ਪੈਂਦੇ ਉਹਨੂੰ ਫਿਰ। ਸਾਧੂ ਕੀ ਤੂੰ ਲਹੇ ਓਟ, ਤੇਰੇ ਮਿਟਹਿ ਪਾਪ ਸਭ ਕੋਟ ਕੋਟ। ਸੰਗਤ 'ਚ ਕਰੋੜਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਜਦੋਂ ਧਾਰਨਾ 'ਚ ਅਸੀਂ ਬੋਲਦੇ ਹਾਂ, ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ, ਕਰੋੜਾਂ ਜੱਗਾਂ ਦਾ ਪੁੰਨ ਫਲ ਮਿਲ ਜਾਂਦਾ। ਕਿੱਡੀ ਵੱਡੀ ਬਖਸ਼ਿਸ਼ ਹੈ, ਕਿੱਡਾ ਪੁੰਨ ਹੈ। ਸੋ ਇਸ ਤਰ੍ਹਾਂ ਦੇ ਨਾਲ ਬਹੁਤ ਸੁਖਾਲੇ ਤਰੀਕੇ ਨਾਲ ਧਰੂੰ ਦੀ ਸਾਖੀ ਨਾਲ ਸਮਝਾ ਦਿੱਤਾ ਵੀ 5 ਸਾਲ ਦੇ ਨੇ ਏਡੀ ਵੱਡੀ ਅਵਸਥਾ ਪ੍ਰਾਪਤ ਕਰ ਲਈ, ਅਟਲ ਪਦਵੀ ਨੂੰ ਪ੍ਰਾਪਤ ਹੋ ਗਏ। ਸਾਰੇ ਹੀ ਹੋ ਸਕਦੇ ਐ। ਕਹਿੰਦੇ ਤੁਸੀਂ ਕਿਉਂ ਦੁਖੀ ਹੋਏ ਫਿਰਦੇ ਹੋ? ਨੌਵੇਂ ਪਾਤਸ਼ਾਹ ਕਹਿੰਦੇ ਦੁਖੀ ਨਾ ਹੋਵੋ, ਗੁਰੂ ਦੀ ਸ਼ਰਨ ਵਿੱਚ ਆ ਜਾਓ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਗਣਕਾ ਬਹੁਤ ਵੱਡੀ ਪਾਪਣ ਸੀ, ਗਣਕਾ ਪਾਪਣ ਹੋਏ ਕੈ, ਪਾਪਣ ਕਹਿੰਦੇ ਸੀ ਉਹਨੂੰ। ਪਾਪਾਂ ਦਾ ਗਲ ਹਾਰ ਪਰੋਤਾ, ਗਲ ਤੱਕ ਭਰੀ ਪਈ ਸੀ ਪਾਪਾਂ ਦੀ। ਮਹਾਂਪੁਰਸ਼ ਦੀ ਸੰਗਤ ਹੋਈ, ਉਹੀ ਵਿਕੁੰਠਾਂ ਨੂੰ ਇੱਕ ਜਨਮ 'ਚ ਹੀ ਦੇਖ ਲਓ ਲੰਘ ਗਈ। ਏਡੀ ਪਾਪਣ, ਦਿਨ ਰਾਤ ਪਾਪ ਕਰਨ ਵਾਲੀ ਔਰ ਕਰਾਉਣ ਵਾਲੀ ਦੂਜਿਆਂ ਤੋਂ, ਇੱਕ ਜਨਮ 'ਚ ਹੀ ਲੰਘ ਗਈ, ਗਈ ਬਕੁੰਠ ਵਿਮਾਨ ਚੜ੍ਹ। ਸਾਧੂ ਦੀ ਸੰਗਤ ਦਾ ਫਲ ਆ। ਧਰੋਂ ਚਪੇੜਾਂ ਪਈਆਂ, ਰਾਜ ਭਾਗ ਚੋਂ ਕੱਢਿਆ, ਇੱਕ ਜਨਮ ਦੇ ਵਿੱਚ ਹੀ ਬਚਨ ਕਮਾ ਲਿਆ, ਅਟਲ ਪਦਵੀ ਪ੍ਰਾਪਤ ਕਰ ਲਈ। ਸੋ ਇਸ ਤਰ੍ਹਾਂ ਦ੍ਰਿਸ਼ਟਾਂਤ ਦੇ ਕੇ ਕਿਹਾ ਮਹਾਰਾਜ ਨੇ ਸਮਝਾਇਆ। ਅਜਾਮਲ ਪਾਪੀ ਦੀ ਸਾਖੀ ਦੱਸੀ ਹੈ। ਅਜਾਮਲ ਪਾਪੀ ਜਗ ਜਾਣੈ, ਉਹਦਾ ਪਾਰ ਉਤਾਰਾ ਹੋ ਗਿਆ, ਸਾਧੂ ਨੇ ਜੁਗਤ ਦੱਸਤੀ।
ਗਜਿੰਦਰ ਹਾਥੀ ਸੀ, ਉਹਦੀ ਕਲਿਆਣ ਕਰਤੀ, ਤੰਦੂਏ ਦੀ ਕਲਿਆਣ ਹੋ ਗਈ। ਨਾਮ 'ਚ ਬਹੁਤ ਵੱਡੀ ਸ਼ਕਤੀ ਹੈ। ਇੰਨਾ ਸੁਖਾਲਾ ਦੱਸਤਾ। ਸੋ ਮਹਾਂਪੁਰਸ਼ ਕਿਹਾ ਕਰਦੇ, ਪੂਰਨ ਤੱਤ ਤੇ ਮਹਾਂਪੁਰਸ਼ਾਂ ਦੀ ਸੰਗਤ ਹੋ ਜੇ, ਇੱਕ ਦੋ ਜਨਮ 'ਚ ਹੀ ਬੇੜਾ ਪਾਰ ਹੋ ਜਾਂਦਾ। ਇਹ ਤਾਂ ਗਰੰਟੀ ਆ ਵੀ ਉਹ ਨਰਕਾਂ 'ਚ ਤਾਂ ਜਾਏਗਾ ਹੀ ਨਹੀਂ, ਜੂਨਾਂ 'ਚ ਨਹੀਂ ਜਾਏਗਾ। ਜੇ ਉਹ ਨਹੀਂ ਵੀ ਪਹੁੰਚਿਆ, ਰੱਬ ਉਹਨੂੰ ਫੇਰ ਚੰਗੇ ਘਰ ਵਿੱਚ ਜਨਮ ਦੇ ਦੇਗਾ, ਜਿੱਥੇ ਜਾ ਕੇ ਨਾਮ ਜਪ ਸਕੇ, ਸੇਵਾ ਕਰ ਸਕੇ, ਵਧੀਆ ਜੀਵਨ ਜੀਉਂਦਾ ਰਹੇ। ਇੱਕ ਵਾਰੀ ਇਹੀ ਮਹਾਂਪੁਰਸ਼ਾਂ ਨੇ, ਰਤਵਾੜਾ ਸਾਹਿਬ ਵਾਲਿਆਂ ਨੇ ਵੀ ਬਚਨ ਕਰਤਾ ਸੀ, ਕਹਿੰਦੇ ਤੁਸੀਂ ਡਰੋ ਨਾ ਐਵੇਂ, ਗੁਰੂ ਦੀ ਗੱਲ ਮੰਨ ਲਓ, ਗੁਰੂ ਨਾਲ ਜੁੜ ਜਾਓ, ਇੱਕ ਵੀ ਤੁਹਾਡੇ ਚੋਂ ਨਰਕਾਂ 'ਚ ਨਹੀਂ ਜਾਏਗਾ, ਧਰਮਰਾਜ ਦੇ ਨਹੀਂ ਜਾਏਗਾ। ਤੁਸੀਂ ਭਰੋਸਾ ਕਰੋ ਮਨ 'ਚ। ਕਿੱਡੀ ਵੱਡੀ ਗੱਲ ਕਹੀ, ਕੋਈ ਐਂ ਥੋੜ੍ਹੀ ਕਹਿੰਦਾ ਸਾਧੂ। ਜੇ ਆਪਾਂ ਦੀਵਾਨ ਸੁਣਦੇ ਰਹੇ, ਐਤਵਾਰ ਦਾ ਹੀ ਸੁਣ ਲਿਆ, ਉਹ ਬਚਨ ਤਾਂ ਹੁਣ ਵੀ ਉਸ ਤਰ੍ਹਾਂ ਹੀ ਆ। ਨਾ ਦੁੱਖਾਂ ਦੇ ਵਿੱਚ ਘਿਰਾਂਗੇ, ਦੁੱਖ ਆਉਣਗੇ ਐਂ ਲੰਘ ਜਾਵੇ। ਇੱਕ ਦੁੱਖ ਆਉਂਦਾ, ਉਹ 'ਚ ਦੁੱਖ 'ਚ ਘਿਰਿਆ ਜਾਂਦਾ ਬੰਦਾ, ਘੇਰਿਆ ਜਾਂਦਾ, ਦੁੱਖ ਭੋਗਦਾ, ਨਰਕ ਭੋਗਦਾ, ਦੁਖੀ ਹੁੰਦਾ। ਇੱਕ ਦੁੱਖ ਆਇਆ, ਲੰਘ ਗਿਆ, ਐ ਹੀ ਲੰਘ ਜਾਣਗੇ ਸਾਰੇ ਦੁੱਖ, ਸੰਤਾਪ, ਵਿਘਨ, ਤੇ ਨਰਕਾਂ ਵਿੱਚ ਨਹੀਂ ਜਾਣਾ ਪਏਗਾ। ਸਾਧ ਕੈ ਸੰਗ ਧਰਮਰਾਜ ਕਰੇ ਸੇਵਾ, ਧਰਮਰਾਜ ਵੀ ਸੇਵਾ ਕਰੇਗਾ। ਐਡਾ ਵੱਡਾ ਆਫਰ, ਬਖਸ਼ਿਸ਼ ਫੇਰ ਵੀ ਅਸੀਂ ਨਾ ਕਰੀਏ, ਫਿਰ ਬਹੁਤ ਮੰਦ ਬੁੱਧੀ ਆ ਸਾਡੀ, ਐਂ ਕਹ ਲਓ ਫਿਰ ਸਾਡੀ ਕੋਈ ਬਹੁਤੇ ਅਸੀਂ ਅਕਲ ਵਾਲੇ ਸਿਆਣੇ ਨਹੀਂ ਹੈਗੇ। ਸੋ ਇਸ ਕਰਕੇ ਸੰਗਤ ਵਿੱਚ ਜੁੜਨਾ ਬਹੁਤ ਜ਼ਰੂਰੀ ਹੈ। ਭਾਵੇਂ ਅਸੀਂ ਘਰ ਸਤਸੰਗ ਕਰ ਲੈਂਦੇ ਹਾਂ, ਵੀ ਮੀਡੀਆ ਰਾਹੀਂ ਕਰ ਲੈਂਦੇ ਹਾਂ, ਠੀਕ ਹੈ, ਪਰ ਜਿਹੜਾ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਸੰਗਤ ਵਿੱਚ ਜੁੜ ਕੇ ਕਰਨਾ ਨਾ, ਇਹਦਾ ਮੁਕਾਬਲਾ ਨਹੀਂ ਕੋਈ ਹੋਰ ਹੋ ਸਕਦਾ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਸੋ ਐਸੇ ਬਚਨ ਸੁਣੇ ਹੈ, ਭਰੋਸੇ ਨਾਲ ਸੁਣਿਆ ਕਰੋ, ਹਾਜ਼ਰੀ ਭਰਿਆ ਕਰੋ। ਜੇ ਭਰੋਸਾ ਕਰਕੇ ਕਰਨ ਲੱਗੇ ਸੀ ਮਹਾਰਾਜ ਕੀਰਤਨ ਕਰ ਰਹੇ, ਅਸੀਂ ਬੈਠੇ ਹਾਂ, ਉਹ ਅਵਸਥਾ ਸਾਨੂੰ ਪ੍ਰਾਪਤ ਹੋ ਜਾਏਗੀ, ਦਰਸ਼ਨ ਹੋ ਜਾਣਗੇ ਸਾਨੂੰ। ਸੋ ਇਸ ਤਰ੍ਹਾਂ ਦੇ ਨਾਲ ਇਹ ਕਲਯੁਗ ਦਾ ਸਮਾਂ ਹੈ, ਚਾਰੇ ਪਾਸੇ ਮਾਰ ਪੈ ਰਹੀ ਹੈ। ਆਚਾਰ, ਆਹਾਰ, ਵਿਹਾਰ ਬਹੁਤ ਥੱਲੇ ਜਾ ਰਿਹਾ ਹੈ। ਧਰਮ ਦੇ ਨਾਂ 'ਤੇ ਹੀ ਕਰਪਸ਼ਨ ਹੋ ਰਹੀ ਹੈ, ਧਰਮ ਦੇ ਨਾਂ 'ਤੇ ਹੀ ਲੁੱਟ ਖਸੁੱਟ ਹੋ ਰਹੀ ਹੈ, ਧਰਮ ਦੇ ਨਾਂ 'ਤੇ ਹੀ ਪਾਪ ਹੋ ਰਹੇ ਹੈ। ਫਿਰ ਹੋਰ ਕਿੱਥੇ ਬੇੜਾ ਪਾਰ ਹੋਊ?
ਜਗ ਥਾਨ ਭ੍ਰਿਸ਼ਟ ਹੋਏ ਡੂਬਤ ਆਏ ਜਗ। ਆ ਗੁਰੂ ਨਾਨਕ ਨੇ ਬਖਸ਼ਿਸ਼ ਕੀਤੀ ਹੈ। ਜਿਹੜੀ ਸੰਗਤ ਹੈ ਨਾ, ਜਿੱਥੇ ਸਿਰਫ ਨਾਮ ਦੀ ਗੱਲ ਹੁੰਦੀ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਿਰਫ ਨਾਮ ਜਪਣ ਵਾਲੇ ਅਭਿਆਸੀ ਜਨ, ਨਾਮ ਜਪਣ ਜਪਾਉਣ ਦੀ ਸਿਰਫ ਗੁਰੂ ਦੀ ਨਾਮ ਦੀ ਮਹਿਮਾ ਹੁੰਦੀ, ਉਹ ਸਤ ਸੰਗਤ ਹੈ। ਸੋ ਇਸ ਤਰ੍ਹਾਂ ਦੇ ਨਾਲ ਆਪਾਂ ਨੂੰ ਇਸ ਭਾਗ ਪ੍ਰਾਪਤ ਹੁੰਦਾ ਹੈ। ਹਰ ਅਸੀਂ।